ਪੰਜਾਬੀ ਗਾਇਕ Jazzy B ਇੱਕ ਵਾਰ ਮੁੜ ਤੋਂ ਵਿਵਾਦਾਂ ਦੇ ਘੇਰੇ ਦੇ ਵਿੱਚ ਘਿਰ ਗਏ ਨੇ। ਕਿਸਾਨ ਜਥੇਬੰਦੀ ਤੇ ਔਰਤਾਂ ਦੇ ਵੱਲੋਂ Jazzy B ਦਾ ਵਿਰੋਧ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ 10 ਮਾਰਚ ਨੂੰ Jazzy B ਦਾ ਗੀਤ ਮੜਕ ਸ਼ੌਕੀਨਾ ਰਿਲੀਜ਼ ਹੋਇਆ ਸੀ। ਇਸ ਗੀਤ ਦੇ ਬੋਲ ਸਨ, ਮੜਕ ਸ਼ੌਕੀਨਾ ਦੀ ਤੂੰ ਕੀ ਜਾਣਦੀ ਭੇਡੇ। ਹਾਲਾਂਕਿ ਗੀਤ ਦੇ ਵਿੱਚ Jazzy B ਇੱਕ ਕੁੜੀ ਦੇ ਨਾਲ ਡਾਂਸ ਕਰਦੇ ਤੇ ਉਸ ਦੇ ਵੱਲ ਇਸ਼ਾਰਾ ਕਰਦੇ ਵੀ ਨਜ਼ਰ ਆਏ ਨੇ, ਪਰ ਕਿਸਾਨ ਜਥੇਬੰਦੀ ਅਤੇ ਔਰਤਾਂ ਦੇ ਵੱਲੋਂ ਇਹ ਸਵਾਲ ਖੜ੍ਹਾ ਕੀਤਾ ਗਿਆ ਹੈ ਕਿ ਇਸ ਗੀਤ ਤੇ ਜਲਦ ਤੋਂ ਜਲਦ ਪੰਜਾਬ ਸਰਕਾਰ ਬੈਨ ਲਗਾਵੇ। ਦੱਸ ਦਈਏ ਕਿ Jazzy B ਦੋ ਦਹਾਕਿਆਂ ਤੋਂ ਵੱਧ ਸਮੇਂ ਤੋਂ ਪੰਜਾਬੀ ਸੰਗੀਤ ਜਗਤ ਦਾ ਹਿੱਸਾ ਨੇ। ਸਮੇਂ-ਸਮੇਂ ਤੇ Jazzy B ਵਿਵਾਦਾਂ ਦੇ ਵਿੱਚ ਰਹੇ ਨੇ ਅਤੇ ਹੁਣ ਮੁੜ ਇੱਕ ਵਾਰ ਆਪਣੇ ਗਾਣੇ ਨੂੰ ਲੈ ਕੇ ਵਿਵਾਦਾਂ 'ਚ ਆ ਗਏ ਨੇ। ਬਰਨਾਲਾ ਵਿਖੇ ਕਿਸਾਨ ਜਥੇਬੰਦੀ ਲੱਖੋਵਾਲ ਦੇ ਵੱਲੋਂ ਗਾਇਕ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਗਾਇਕ ਦਾ ਪੁਤਲਾ ਵੀ ਫੂਕਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਕਿਸਾਨ ਜਥੇਬੰਦੀ ਤੇ ਮਹਿਲਾ ਆਗੂ ਨੇ ਕਿਹਾ ਹੈ ਕਿ ਜੇਕਰ Jazzy B ਦੇ ਇਸ ਗੀਤ ਤੇ ਕੋਈ ਕਾਰਵਾਈ ਨਹੀਂ ਹੋਈ ਤਾਂ ਉਹ ਆਪਣਾ ਰੋਸ ਪ੍ਰਦਰਸ਼ਨ ਹੋਰ ਤਿੱਖਾ ਕਰਨਗੇ। ਪੰਜਾਬੀ ਗਾਇਕ Jazzy B ਇੱਕ ਵਾਰ ਮੁੜ ਤੋਂ ਵਿਵਾਦਾਂ ਦੇ ਘੇਰੇ ਦੇ ਵਿੱਚ ਘਿਰ ਗਏ ਨੇ। ਕਿਸਾਨ ਜਥੇਬੰਦੀ ਤੇ ਔਰਤਾਂ ਦੇ ਵੱਲੋਂ Jazzy B ਦਾ ਵਿਰੋਧ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ 10 ਮਾਰਚ ਨੂੰ Jazzy B ਦਾ ਗੀਤ ਮੜਕ ਸ਼ੌਕੀਨਾ ਰਿਲੀਜ਼ ਹੋਇਆ ਸੀ। ਇਸ ਗੀਤ ਦੇ ਬੋਲ ਸਨ, ਮੜਕ ਸ਼ੌਕੀਨਾ ਦੀ ਤੂੰ ਕੀ ਜਾਣਦੀ ਭੇਡੇ। ਹਾਲਾਂਕਿ ਗੀਤ ਦੇ ਵਿੱਚ Jazzy B ਇੱਕ ਕੁੜੀ ਦੇ ਨਾਲ ਡਾਂਸ ਕਰਦੇ ਤੇ ਉਸ ਦੇ ਵੱਲ ਇਸ਼ਾਰਾ ਕਰਦੇ ਵੀ ਨਜ਼ਰ ਆਏ ਨੇ, ਪਰ ਕਿਸਾਨ ਜਥੇਬੰਦੀ ਅਤੇ ਔਰਤਾਂ ਦੇ ਵੱਲੋਂ ਇਹ ਸਵਾਲ ਖੜ੍ਹਾ ਕੀਤਾ ਗਿਆ ਹੈ ਕਿ ਇਸ ਗੀਤ ਤੇ ਜਲਦ ਤੋਂ ਜਲਦ ਪੰਜਾਬ ਸਰਕਾਰ ਬੈਨ ਲਗਾਵੇ। ਦੱਸ ਦਈਏ ਕਿ Jazzy B ਦੋ ਦਹਾਕਿਆਂ ਤੋਂ ਵੱਧ ਸਮੇਂ ਤੋਂ ਪੰਜਾਬੀ ਸੰਗੀਤ ਜਗਤ ਦਾ ਹਿੱਸਾ ਨੇ। ਸਮੇਂ-ਸਮੇਂ ਤੇ Jazzy B ਵਿਵਾਦਾਂ ਦੇ ਵਿੱਚ ਰਹੇ ਨੇ ਅਤੇ ਹੁਣ ਮੁੜ ਇੱਕ ਵਾਰ ਆਪਣੇ ਗਾਣੇ ਨੂੰ ਲੈ ਕੇ ਵਿਵਾਦਾਂ 'ਚ ਆ ਗਏ ਨੇ। ਬਰਨਾਲਾ ਵਿਖੇ ਕਿਸਾਨ ਜਥੇਬੰਦੀ ਲੱਖੋਵਾਲ ਦੇ ਵੱਲੋਂ ਗਾਇਕ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਗਾਇਕ ਦਾ ਪੁਤਲਾ ਵੀ ਫੂਕਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਕਿਸਾਨ ਜਥੇਬੰਦੀ ਤੇ ਮਹਿਲਾ ਆਗੂ ਨੇ ਕਿਹਾ ਹੈ ਕਿ ਜੇਕਰ Jazzy B ਦੇ ਇਸ ਗੀਤ ਤੇ ਕੋਈ ਕਾਰਵਾਈ ਨਹੀਂ ਹੋਈ ਤਾਂ ਉਹ ਆਪਣਾ ਰੋਸ ਪ੍ਰਦਰਸ਼ਨ ਹੋਰ ਤਿੱਖਾ ਕਰਨਗੇ। ਪੰਜਾਬੀ ਗਾਇਕ Jazzy B ਇੱਕ ਵਾਰ ਮੁੜ ਤੋਂ ਵਿਵਾਦਾਂ ਦੇ ਘੇਰੇ ਦੇ ਵਿੱਚ ਘਿਰ ਗਏ ਨੇ। ਕਿਸਾਨ ਜਥੇਬੰਦੀ ਤੇ ਔਰਤਾਂ ਦੇ ਵੱਲੋਂ Jazzy B ਦਾ ਵਿਰੋਧ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ 10 ਮਾਰਚ ਨੂੰ Jazzy B ਦਾ ਗੀਤ ਮੜਕ ਸ਼ੌਕੀਨਾ ਰਿਲੀਜ਼ ਹੋਇਆ ਸੀ। ਇਸ ਗੀਤ ਦੇ ਬੋਲ ਸਨ, ਮੜਕ ਸ਼ੌਕੀਨਾ ਦੀ ਤੂੰ ਕੀ ਜਾਣਦੀ ਭੇਡੇ। ਹਾਲਾਂਕਿ ਗੀਤ ਦੇ ਵਿੱਚ Jazzy B ਇੱਕ ਕੁੜੀ ਦੇ ਨਾਲ ਡਾਂਸ ਕਰਦੇ ਤੇ ਉਸ ਦੇ ਵੱਲ ਇਸ਼ਾਰਾ ਕਰਦੇ ਵੀ ਨਜ਼ਰ ਆਏ ਨੇ, ਪਰ ਕਿਸਾਨ ਜਥੇਬੰਦੀ ਅਤੇ ਔਰਤਾਂ ਦੇ ਵੱਲੋਂ ਇਹ ਸਵਾਲ ਖੜ੍ਹਾ ਕੀਤਾ ਗਿਆ ਹੈ ਕਿ ਇਸ ਗੀਤ ਤੇ ਜਲਦ ਤੋਂ ਜਲਦ ਪੰਜਾਬ ਸਰਕਾਰ ਬੈਨ ਲਗਾਵੇ। ਦੱਸ ਦਈਏ ਕਿ Jazzy B ਦੋ ਦਹਾਕਿਆਂ ਤੋਂ ਵੱਧ ਸਮੇਂ ਤੋਂ ਪੰਜਾਬੀ ਸੰਗੀਤ ਜਗਤ ਦਾ ਹਿੱਸਾ ਨੇ। ਸਮੇਂ-ਸਮੇਂ ਤੇ Jazzy B ਵਿਵਾਦਾਂ ਦੇ ਵਿੱਚ ਰਹੇ ਨੇ ਅਤੇ ਹੁਣ ਮੁੜ ਇੱਕ ਵਾਰ ਆਪਣੇ ਗਾਣੇ ਨੂੰ ਲੈ ਕੇ ਵਿਵਾਦਾਂ 'ਚ ਆ ਗਏ ਨੇ। ਬਰਨਾਲਾ ਵਿਖੇ ਕਿਸਾਨ ਜਥੇਬੰਦੀ ਲੱਖੋਵਾਲ ਦੇ ਵੱਲੋਂ ਗਾਇਕ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਗਾਇਕ ਦਾ ਪੁਤਲਾ ਵੀ ਫੂਕਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਕਿਸਾਨ ਜਥੇਬੰਦੀ ਤੇ ਮਹਿਲਾ ਆਗੂ ਨੇ ਕਿਹਾ ਹੈ ਕਿ ਜੇਕਰ Jazzy B ਦੇ ਇਸ ਗੀਤ ਤੇ ਕੋਈ ਕਾਰਵਾਈ ਨਹੀਂ ਹੋਈ ਤਾਂ ਉਹ ਆਪਣਾ ਰੋਸ ਪ੍ਰਦਰਸ਼ਨ ਹੋਰ ਤਿੱਖਾ ਕਰਨਗੇ। ਪੰਜਾਬੀ ਗਾਇਕ Jazzy B ਇੱਕ ਵਾਰ ਮੁੜ ਤੋਂ ਵਿਵਾਦਾਂ ਦੇ ਘੇਰੇ ਦੇ ਵਿੱਚ ਘਿਰ ਗਏ ਨੇ। ਕਿਸਾਨ ਜਥੇਬੰਦੀ ਤੇ ਔਰਤਾਂ ਦੇ ਵੱਲੋਂ Jazzy B ਦਾ ਵਿਰੋਧ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ 10 ਮਾਰਚ ਨੂੰ Jazzy B ਦਾ ਗੀਤ ਮੜਕ ਸ਼ੌਕੀਨਾ ਰਿਲੀਜ਼ ਹੋਇਆ ਸੀ। ਇਸ ਗੀਤ ਦੇ ਬੋਲ ਸਨ, ਮੜਕ ਸ਼ੌਕੀਨਾ ਦੀ ਤੂੰ ਕੀ ਜਾਣਦੀ ਭੇਡੇ। ਹਾਲਾਂਕਿ ਗੀਤ ਦੇ ਵਿੱਚ Jazzy B ਇੱਕ ਕੁੜੀ ਦੇ ਨਾਲ ਡਾਂਸ ਕਰਦੇ ਤੇ ਉਸ ਦੇ ਵੱਲ ਇਸ਼ਾਰਾ ਕਰਦੇ ਵੀ ਨਜ਼ਰ ਆਏ ਨੇ, ਪਰ ਕਿਸਾਨ ਜਥੇਬੰਦੀ ਅਤੇ ਔਰਤਾਂ ਦੇ ਵੱਲੋਂ ਇਹ ਸਵਾਲ ਖੜ੍ਹਾ ਕੀਤਾ ਗਿਆ ਹੈ ਕਿ ਇਸ ਗੀਤ ਤੇ ਜਲਦ ਤੋਂ ਜਲਦ ਪੰਜਾਬ ਸਰਕਾਰ ਬੈਨ ਲਗਾਵੇ। ਦੱਸ ਦਈਏ ਕਿ Jazzy B 2 ਦਹਾਕਿਆਂ ਤੋਂ ਵੱਧ ਸਮੇਂ ਤੋਂ ਪੰਜਾਬੀ ਸੰਗੀਤ ਜਗਤ ਦਾ ਹਿੱਸਾ ਨੇ। ਸਮੇਂ-ਸਮੇਂ ਤੇ Jazzy B ਵਿਵਾਦਾਂ ਦੇ ਵਿੱਚ ਰਹੇ ਨੇ ਅਤੇ ਹੁਣ ਮੁੜ ਇੱਕ ਵਾਰ ਆਪਣੇ ਗਾਣੇ ਨੂੰ ਲੈ ਕੇ ਵਿਵਾਦਾਂ 'ਚ ਆ ਗਏ ਨੇ। ਬਰਨਾਲਾ ਵਿਖੇ ਕਿਸਾਨ ਜਥੇਬੰਦੀ ਲੱਖੋਵਾਲ ਦੇ ਵੱਲੋਂ ਗਾਇਕ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਗਾਇਕ ਦਾ ਪੁਤਲਾ ਵੀ ਫੂਕਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਕਿਸਾਨ ਜਥੇਬੰਦੀ ਤੇ ਮਹਿਲਾ ਆਗੂ ਨੇ ਕਿਹਾ ਹੈ ਕਿ ਜੇਕਰ Jazzy B ਦੇ ਇਸ ਗੀਤ ਤੇ ਕੋਈ ਕਾਰਵਾਈ ਨਹੀਂ ਹੋਈ ਤਾਂ ਉਹ ਆਪਣਾ ਰੋਸ ਪ੍ਰਦਰਸ਼ਨ ਹੋਰ ਤਿੱਖਾ ਕਰਨਗੇ। ਪੰਜਾਬੀ ਗਾਇਕ Jazzy B ਇੱਕ ਵਾਰ ਮੁੜ ਤੋਂ ਵਿਵਾਦਾਂ ਦੇ ਘੇਰੇ ਦੇ ਵਿੱਚ ਘਿਰ ਗਏ ਨੇ। ਕਿਸਾਨ ਜਥੇਬੰਦੀ ਤੇ ਔਰਤਾਂ ਦੇ ਵੱਲੋਂ Jazzy B ਦਾ ਵਿਰੋਧ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ 10 ਮਾਰਚ ਨੂੰ Jazzy B ਦਾ ਗੀਤ ਮੜਕ ਸ਼ੌਕੀਨਾ ਰਿਲੀਜ਼ ਹੋਇਆ ਸੀ। ਇਸ ਗੀਤ ਦੇ ਬੋਲ ਸਨ, ਮੜਕ ਸ਼ੌਕੀਨਾ ਦੀ ਤੂੰ ਕੀ ਜਾਣਦੀ ਭੇਡੇ। ਹਾਲਾਂਕਿ ਗੀਤ ਦੇ ਵਿੱਚ Jazzy B ਇੱਕ ਕੁੜੀ ਦੇ ਨਾਲ ਡਾਂਸ ਕਰਦੇ ਤੇ ਉਸ ਦੇ ਵੱਲ ਇਸ਼ਾਰਾ ਕਰਦੇ ਵੀ ਨਜ਼ਰ ਆਏ ਨੇ, ਪਰ ਕਿਸਾਨ ਜਥੇਬੰਦੀ ਅਤੇ ਔਰਤਾਂ ਦੇ ਵੱਲੋਂ ਇਹ ਸਵਾਲ ਖੜ੍ਹਾ ਕੀਤਾ ਗਿਆ ਹੈ ਕਿ ਇਸ ਗੀਤ ਤੇ ਜਲਦ ਤੋਂ ਜਲਦ ਪੰਜਾਬ ਸਰਕਾਰ ਬੈਨ ਲਗਾਵੇ। ਦੱਸ ਦਈਏ ਕਿ Jazzy B 2 ਦਹਾਕਿਆਂ ਤੋਂ ਵੱਧ ਸਮੇਂ ਤੋਂ ਪੰਜਾਬੀ ਸੰਗੀਤ ਜਗਤ ਦਾ ਹਿੱਸਾ ਨੇ। ਸਮੇਂ-ਸਮੇਂ ਤੇ Jazzy B ਵਿਵਾਦਾਂ ਦੇ ਵਿੱਚ ਰਹੇ ਨੇ ਅਤੇ ਹੁਣ ਮੁੜ ਇੱਕ ਵਾਰ ਆਪਣੇ ਗਾਣੇ ਨੂੰ ਲੈ ਕੇ ਵਿਵਾਦਾਂ 'ਚ ਆ ਗਏ ਨੇ। ਬਰਨਾਲਾ ਵਿਖੇ ਕਿਸਾਨ ਜਥੇਬੰਦੀ ਲੱਖੋਵਾਲ ਦੇ ਵੱਲੋਂ ਗਾਇਕ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਗਾਇਕ ਦਾ ਪੁਤਲਾ ਵੀ ਫੂਕਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਕਿਸਾਨ ਜਥੇਬੰਦੀ ਤੇ ਮਹਿਲਾ ਆਗੂ ਨੇ ਕਿਹਾ ਹੈ ਕਿ ਜੇਕਰ Jazzy B ਦੇ ਇਸ ਗੀਤ ਤੇ ਕੋਈ ਕਾਰਵਾਈ ਨਹੀਂ ਹੋਈ ਤਾਂ ਉਹ ਆਪਣਾ ਰੋਸ ਪ੍ਰਦਰਸ਼ਨ ਹੋਰ ਤਿੱਖਾ ਕਰਨਗੇ। ਪੰਜਾਬੀ ਗਾਇਕ Jazzy B ਇੱਕ ਵਾਰ ਮੁੜ ਤੋਂ ਵਿਵਾਦਾਂ ਦੇ ਘੇਰੇ ਦੇ ਵਿੱਚ ਘਿਰ ਗਏ ਨੇ। ਕਿਸਾਨ ਜਥੇਬੰਦੀ ਤੇ ਔਰਤਾਂ ਦੇ ਵੱਲੋਂ Jazzy B ਦਾ ਵਿਰੋਧ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ 10 ਮਾਰਚ ਨੂੰ Jazzy B ਦਾ ਗੀਤ ਮੜਕ ਸ਼ੌਕੀਨਾ ਰਿਲੀਜ਼ ਹੋਇਆ ਸੀ। ਇਸ ਗੀਤ ਦੇ ਬੋਲ ਸਨ, ਮੜਕ ਸ਼ੌਕੀਨਾ ਦੀ ਤੂੰ ਕੀ ਜਾਣਦੀ ਭੇਡੇ। ਹਾਲਾਂਕਿ ਗੀਤ ਦੇ ਵਿੱਚ Jazzy B ਇੱਕ ਕੁੜੀ ਦੇ ਨਾਲ ਡਾਂਸ ਕਰਦੇ ਤੇ ਉਸ ਦੇ ਵੱਲ ਇਸ਼ਾਰਾ ਕਰਦੇ ਵੀ ਨਜ਼ਰ ਆਏ ਨੇ, ਪਰ ਕਿਸਾਨ ਜਥੇਬੰਦੀ ਅਤੇ ਔਰਤਾਂ ਦੇ ਵੱਲੋਂ ਇਹ ਸਵਾਲ ਖੜ੍ਹਾ ਕੀਤਾ ਗਿਆ ਹੈ ਕਿ ਇਸ ਗੀਤ ਤੇ ਜਲਦ ਤੋਂ ਜਲਦ ਪੰਜਾਬ ਸਰਕਾਰ ਬੈਨ ਲਗਾਵੇ।
ਦੱਸ ਦਈਏ ਕਿ Jazzy B 2 ਦਹਾਕਿਆਂ ਤੋਂ ਵੱਧ ਸਮੇਂ ਤੋਂ ਪੰਜਾਬੀ ਸੰਗੀਤ ਜਗਤ ਦਾ ਹਿੱਸਾ ਨੇ। ਸਮੇਂ-ਸਮੇਂ ਤੇ Jazzy B ਵਿਵਾਦਾਂ ਦੇ ਵਿੱਚ ਰਹੇ ਨੇ ਅਤੇ ਹੁਣ ਮੁੜ ਇੱਕ ਵਾਰ ਆਪਣੇ ਗਾਣੇ ਨੂੰ ਲੈ ਕੇ ਵਿਵਾਦਾਂ 'ਚ ਆ ਗਏ ਨੇ। ਬਰਨਾਲਾ ਵਿਖੇ ਕਿਸਾਨ ਜਥੇਬੰਦੀ ਲੱਖੋਵਾਲ ਦੇ ਵੱਲੋਂ ਗਾਇਕ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਗਾਇਕ ਦਾ ਪੁਤਲਾ ਵੀ ਫੂਕਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਕਿਸਾਨ ਜਥੇਬੰਦੀ ਤੇ ਮਹਿਲਾ ਆਗੂ ਨੇ ਕਿਹਾ ਹੈ ਕਿ ਜੇਕਰ Jazzy B ਦੇ ਇਸ ਗੀਤ ਤੇ ਕੋਈ ਕਾਰਵਾਈ ਨਹੀਂ ਹੋਈ ਤਾਂ ਉਹ ਆਪਣਾ ਰੋਸ ਪ੍ਰਦਰਸ਼ਨ ਹੋਰ ਤਿੱਖਾ ਕਰਨਗੇ। ਪੰਜਾਬੀ ਗਾਇਕ Jazzy B ਇੱਕ ਵਾਰ ਮੁੜ ਤੋਂ ਵਿਵਾਦਾਂ ਦੇ ਘੇਰੇ ਦੇ ਵਿੱਚ ਘਿਰ ਗਏ ਨੇ। ਕਿਸਾਨ ਜਥੇਬੰਦੀ ਤੇ ਔਰਤਾਂ ਦੇ ਵੱਲੋਂ Jazzy B ਦਾ ਵਿਰੋਧ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ 10 ਮਾਰਚ ਨੂੰ Jazzy B ਦਾ ਗੀਤ ਮੜਕ ਸ਼ੌਕੀਨਾ ਰਿਲੀਜ਼ ਹੋਇਆ ਸੀ। ਇਸ ਗੀਤ ਦੇ ਬੋਲ ਸਨ, ਮੜਕ ਸ਼ੌਕੀਨਾ ਦੀ ਤੂੰ ਕੀ ਜਾਣਦੀ ਭੇਡੇ। ਹਾਲਾਂਕਿ ਗੀਤ ਦੇ ਵਿੱਚ Jazzy B ਇੱਕ ਕੁੜੀ ਦੇ ਨਾਲ ਡਾਂਸ ਕਰਦੇ ਤੇ ਉਸ ਦੇ ਵੱਲ ਇਸ਼ਾਰਾ ਕਰਦੇ ਵੀ ਨਜ਼ਰ ਆਏ ਨੇ, ਪਰ ਕਿਸਾਨ ਜਥੇਬੰਦੀ ਅਤੇ ਔਰਤਾਂ ਦੇ ਵੱਲੋਂ ਇਹ ਸਵਾਲ ਖੜ੍ਹਾ ਕੀਤਾ ਗਿਆ ਹੈ ਕਿ ਇਸ ਗੀਤ ਤੇ ਜਲਦ ਤੋਂ ਜਲਦ ਪੰਜਾਬ ਸਰਕਾਰ ਬੈਨ ਲਗਾਵੇ। ਦੱਸ ਦਈਏ ਕਿ Jazzy B 2 ਦਹਾਕਿਆਂ ਤੋਂ ਵੱਧ ਸਮੇਂ ਤੋਂ ਪੰਜਾਬੀ ਸੰਗੀਤ ਜਗਤ ਦਾ ਹਿੱਸਾ ਨੇ। ਸਮੇਂ-ਸਮੇਂ ਤੇ Jazzy B ਵਿਵਾਦਾਂ ਦੇ ਵਿੱਚ ਰਹੇ ਨੇ ਅਤੇ ਹੁਣ ਮੁੜ ਇੱਕ ਵਾਰ ਆਪਣੇ ਗਾਣੇ ਨੂੰ ਲੈ ਕੇ ਵਿਵਾਦਾਂ 'ਚ ਆ ਗਏ ਨੇ। ਬਰਨਾਲਾ ਵਿਖੇ ਕਿਸਾਨ ਜਥੇਬੰਦੀ ਲੱਖੋਵਾਲ ਦੇ ਵੱਲੋਂ ਗਾਇਕ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਗਾਇਕ ਦਾ ਪੁਤਲਾ ਵੀ ਫੂਕਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਕਿਸਾਨ ਜਥੇਬੰਦੀ ਤੇ ਮਹਿਲਾ ਆਗੂ ਨੇ ਕਿਹਾ ਹੈ ਕਿ ਜੇਕਰ Jazzy B ਦੇ ਇਸ ਗੀਤ ਤੇ ਕੋਈ ਕਾਰਵਾਈ ਨਹੀਂ ਹੋਈ ਤਾਂ ਉਹ ਆਪਣਾ ਰੋਸ ਪ੍ਰਦਰਸ਼ਨ ਹੋਰ ਤਿੱਖਾ ਕਰਨਗੇ। ਪੰਜਾਬੀ ਗਾਇਕ Jazzy B ਇੱਕ ਵਾਰ ਮੁੜ ਤੋਂ ਵਿਵਾਦਾਂ ਦੇ ਘੇਰੇ ਦੇ ਵਿੱਚ ਘਿਰ ਗਏ ਨੇ। ਕਿਸਾਨ ਜਥੇਬੰਦੀ ਤੇ ਔਰਤਾਂ ਦੇ ਵੱਲੋਂ Jazzy B ਦਾ ਵਿਰੋਧ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ 10 ਮਾਰਚ ਨੂੰ Jazzy B ਦਾ ਗੀਤ ਮੜਕ ਸ਼ੌਕੀਨਾ ਰਿਲੀਜ਼ ਹੋਇਆ ਸੀ। ਇਸ ਗੀਤ ਦੇ ਬੋਲ ਸਨ, ਮੜਕ ਸ਼ੌਕੀਨਾ ਦੀ ਤੂੰ ਕੀ ਜਾਣਦੀ ਭੇਡੇ। ਹਾਲਾਂਕਿ ਗੀਤ ਦੇ ਵਿੱਚ Jazzy B ਇੱਕ ਕੁੜੀ ਦੇ ਨਾਲ ਡਾਂਸ ਕਰਦੇ ਤੇ ਉਸ ਦੇ ਵੱਲ ਇਸ਼ਾਰਾ ਕਰਦੇ ਵੀ ਨਜ਼ਰ ਆਏ ਨੇ, ਪਰ ਕਿਸਾਨ ਜਥੇਬੰਦੀ ਅਤੇ ਔਰਤਾਂ ਦੇ ਵੱਲੋਂ ਇਹ ਸਵਾਲ ਖੜ੍ਹਾ ਕੀਤਾ ਗਿਆ ਹੈ ਕਿ ਇਸ ਗੀਤ ਤੇ ਜਲਦ ਤੋਂ ਜਲਦ ਪੰਜਾਬ ਸਰਕਾਰ ਬੈਨ ਲਗਾਵੇ। ਦੱਸ ਦਈਏ ਕਿ Jazzy B 2 ਦਹਾਕਿਆਂ ਤੋਂ ਵੱਧ ਸਮੇਂ ਤੋਂ ਪੰਜਾਬੀ ਸੰਗੀਤ ਜਗਤ ਦਾ ਹਿੱਸਾ ਨੇ। ਸਮੇਂ-ਸਮੇਂ ਤੇ Jazzy B ਵਿਵਾਦਾਂ ਦੇ ਵਿੱਚ ਰਹੇ ਨੇ ਅਤੇ ਹੁਣ ਮੁੜ ਇੱਕ ਵਾਰ ਆਪਣੇ ਗਾਣੇ ਨੂੰ ਲੈ ਕੇ ਵਿਵਾਦਾਂ 'ਚ ਆ ਗਏ ਨੇ। ਬਰਨਾਲਾ ਵਿਖੇ ਕਿਸਾਨ ਜਥੇਬੰਦੀ ਲੱਖੋਵਾਲ ਦੇ ਵੱਲੋਂ ਗਾਇਕ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਗਾਇਕ ਦਾ ਪੁਤਲਾ ਵੀ ਫੂਕਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਕਿਸਾਨ ਜਥੇਬੰਦੀ ਤੇ ਮਹਿਲਾ ਆਗੂ ਨੇ ਕਿਹਾ ਹੈ ਕਿ ਜੇਕਰ Jazzy B ਦੇ ਇਸ ਗੀਤ ਤੇ ਕੋਈ ਕਾਰਵਾਈ ਨਹੀਂ ਹੋਈ ਤਾਂ ਉਹ ਆਪਣਾ ਰੋਸ ਪ੍ਰਦਰਸ਼ਨ ਹੋਰ ਤਿੱਖਾ ਕਰਨਗੇ। ਪੰਜਾਬੀ ਗਾਇਕ Jazzy B ਇੱਕ ਵਾਰ ਮੁੜ ਤੋਂ ਵਿਵਾਦਾਂ ਦੇ ਘੇਰੇ ਦੇ ਵਿੱਚ ਘਿਰ ਗਏ ਨੇ। ਕਿਸਾਨ ਜਥੇਬੰਦੀ ਤੇ ਔਰਤਾਂ ਦੇ ਵੱਲੋਂ Jazzy B ਦਾ ਵਿਰੋਧ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ 10 ਮਾਰਚ ਨੂੰ Jazzy B ਦਾ ਗੀਤ ਮੜਕ ਸ਼ੌਕੀਨਾ ਰਿਲੀਜ਼ ਹੋਇਆ ਸੀ। ਇਸ ਗੀਤ ਦੇ ਬੋਲ ਸਨ, ਮੜਕ ਸ਼ੌਕੀਨਾ ਦੀ ਤੂੰ ਕੀ ਜਾਣਦੀ ਭੇਡੇ। ਹਾਲਾਂਕਿ ਗੀਤ ਦੇ ਵਿੱਚ Jazzy B ਇੱਕ ਕੁੜੀ ਦੇ ਨਾਲ ਡਾਂਸ ਕਰਦੇ ਤੇ ਉਸ ਦੇ ਵੱਲ ਇਸ਼ਾਰਾ ਕਰਦੇ ਵੀ ਨਜ਼ਰ ਆਏ ਨੇ, ਪਰ ਕਿਸਾਨ ਜਥੇਬੰਦੀ ਅਤੇ ਔਰਤਾਂ ਦੇ ਵੱਲੋਂ ਇਹ ਸਵਾਲ ਖੜ੍ਹਾ ਕੀਤਾ ਗਿਆ ਹੈ ਕਿ ਇਸ ਗੀਤ ਤੇ ਜਲਦ ਤੋਂ ਜਲਦ ਪੰਜਾਬ ਸਰਕਾਰ ਬੈਨ ਲਗਾਵੇ।
ਦੱਸ ਦਈਏ ਕਿ Jazzy B 2 ਦਹਾਕਿਆਂ ਤੋਂ ਵੱਧ ਸਮੇਂ ਤੋਂ ਪੰਜਾਬੀ ਸੰਗੀਤ ਜਗਤ ਦਾ ਹਿੱਸਾ ਨੇ। ਸਮੇਂ-ਸਮੇਂ ਤੇ Jazzy B ਵਿਵਾਦਾਂ ਦੇ ਵਿੱਚ ਰਹੇ ਨੇ ਅਤੇ ਹੁਣ ਮੁੜ ਇੱਕ ਵਾਰ ਆਪਣੇ ਗਾਣੇ ਨੂੰ ਲੈ ਕੇ ਵਿਵਾਦਾਂ 'ਚ ਆ ਗਏ ਨੇ। ਬਰਨਾਲਾ ਵਿਖੇ ਕਿਸਾਨ ਜਥੇਬੰਦੀ ਲੱਖੋਵਾਲ ਦੇ ਵੱਲੋਂ ਗਾਇਕ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਗਾਇਕ ਦਾ ਪੁਤਲਾ ਵੀ ਫੂਕਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਕਿਸਾਨ ਜਥੇਬੰਦੀ ਤੇ ਮਹਿਲਾ ਆਗੂ ਨੇ ਕਿਹਾ ਹੈ ਕਿ ਜੇਕਰ Jazzy B ਦੇ ਇਸ ਗੀਤ ਤੇ ਕੋਈ ਕਾਰਵਾਈ ਨਹੀਂ ਹੋਈ ਤਾਂ ਉਹ ਆਪਣਾ ਰੋਸ ਪ੍ਰਦਰਸ਼ਨ ਹੋਰ ਤਿੱਖਾ ਕਰਨਗੇ। ਪੰਜਾਬੀ ਗਾਇਕ Jazzy B ਇੱਕ ਵਾਰ ਮੁੜ ਤੋਂ ਵਿਵਾਦਾਂ ਦੇ ਘੇਰੇ ਦੇ ਵਿੱਚ ਘਿਰ ਗਏ ਨੇ। ਕਿਸਾਨ ਜਥੇਬੰਦੀ ਤੇ ਔਰਤਾਂ ਦੇ ਵੱਲੋਂ Jazzy B ਦਾ ਵਿਰੋਧ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ 10 ਮਾਰਚ ਨੂੰ Jazzy B ਦਾ ਗੀਤ ਮੜਕ ਸ਼ੌਕੀਨਾ ਰਿਲੀਜ਼ ਹੋਇਆ ਸੀ। ਇਸ ਗੀਤ ਦੇ ਬੋਲ ਸਨ, ਮੜਕ ਸ਼ੌਕੀਨਾ ਦੀ ਤੂੰ ਕੀ ਜਾਣਦੀ ਭੇਡੇ। ਹਾਲਾਂਕਿ ਗੀਤ ਦੇ ਵਿੱਚ Jazzy B ਇੱਕ ਕੁੜੀ ਦੇ ਨਾਲ ਡਾਂਸ ਕਰਦੇ ਤੇ ਉਸ ਦੇ ਵੱਲ ਇਸ਼ਾਰਾ ਕਰਦੇ ਵੀ ਨਜ਼ਰ ਆਏ ਨੇ, ਪਰ ਕਿਸਾਨ ਜਥੇਬੰਦੀ ਅਤੇ ਔਰਤਾਂ ਦੇ ਵੱਲੋਂ ਇਹ ਸਵਾਲ ਖੜ੍ਹਾ ਕੀਤਾ ਗਿਆ ਹੈ ਕਿ ਇਸ ਗੀਤ ਤੇ ਜਲਦ ਤੋਂ ਜਲਦ ਪੰਜਾਬ ਸਰਕਾਰ ਬੈਨ ਲਗਾਵੇ। ਦੱਸ ਦਈਏ ਕਿ Jazzy B 2 ਦਹਾਕਿਆਂ ਤੋਂ ਵੱਧ ਸਮੇਂ ਤੋਂ ਪੰਜਾਬੀ ਸੰਗੀਤ ਜਗਤ ਦਾ ਹਿੱਸਾ ਨੇ। ਸਮੇਂ-ਸਮੇਂ ਤੇ Jazzy B ਵਿਵਾਦਾਂ ਦੇ ਵਿੱਚ ਰਹੇ ਨੇ ਅਤੇ ਹੁਣ ਮੁੜ ਇੱਕ ਵਾਰ ਆਪਣੇ ਗਾਣੇ ਨੂੰ ਲੈ ਕੇ ਵਿਵਾਦਾਂ 'ਚ ਆ ਗਏ ਨੇ। ਬਰਨਾਲਾ ਵਿਖੇ ਕਿਸਾਨ ਜਥੇਬੰਦੀ ਲੱਖੋਵਾਲ ਦੇ ਵੱਲੋਂ ਗਾਇਕ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਗਾਇਕ ਦਾ ਪੁਤਲਾ ਵੀ ਫੂਕਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਕਿਸਾਨ ਜਥੇਬੰਦੀ ਤੇ ਮਹਿਲਾ ਆਗੂ ਨੇ ਕਿਹਾ ਹੈ ਕਿ ਜੇਕਰ Jazzy B ਦੇ ਇਸ ਗੀਤ ਤੇ ਕੋਈ ਕਾਰਵਾਈ ਨਹੀਂ ਹੋਈ ਤਾਂ ਉਹ ਆਪਣਾ ਰੋਸ ਪ੍ਰਦਰਸ਼ਨ ਹੋਰ ਤਿੱਖਾ ਕਰਨਗੇ।